ਤੁਸੀਂ ਖੜੇ ਹੋ ਇੱਥੇ?
ਡੈਡ, ਆ ਗੱਡੀ 'ਚ ਗੇੜਾ ਦਵਾ ਲਿਆ।
ਕਿਉਂ? ਉਹ ਚ ਬਾਅਦ ਚਲੋ ਇਹ ਜਾਣਾ ਹੀ ਹੈਗਾ।
ਛੋਟੀ ਹੁੰਦੀ ਤੇ ਜਾਂਦੀ ਹੁੰਦੀ ਸੀ ਮੈਂ ਗੱਡੀ 'ਚ।
ਉਹ ਤਾਂ ਫਿਰ ਛੋਟੇ ਹੁੰਦੇ ਸੀਗੇ ਉਦੋਂ ਹੁੰਦੀ ਸੀ ਆਪਣੇ ਕੋਲ ਇਹ ਗੱਡੀ। ਗਾਇਸ, ਜਦੋਂ ਇਹ ਛੋਟੇ ਹੁੰਦੇ ਸੀਗੇ ਲਈ ਨਾ, ਉਦੋਂ ਅਸੀਂ ਆਹ ਗੱਡੀ ਲਈ ਸੀ, ਮਰੂਤੀ ਗੱਡੀ। ਇਹਨਾਂ ਨੂੰ ਯਾਦ ਆ ਆਉਂਦੀ ਹੈ ਮੈਨੂੰ ਲੱਗਦਾ ਹਨਾ ਪੁਰਾਣੀ ਗੱਡੀ।
ਉਹ ਪਿਚਕਾਤੀ ਵਿਚਾਰੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਸਵੇਰੇ ਸਵੇਰੇ ਬੱਚਿਆਂ ਦੀ ਜਿੱਦ ਹੋ ਰਹੀ ਹੈ, ਕਹਿੰਦੇ ਵੀ ਆਹ ਗੱਡੀ ਦੇ ਵਿੱਚ ਗੇੜਾ ਦਵਾ ਕੇ ਲਿਆਓ। ਲੜਦੇ ਕਿਉਂ ਹੋਗੇ?
ਇਹਨੇ ਪਹਿਲਾਂ ਮੈਨੂੰ ਮਾਰਿਆ।
ਲੈ, ਸਾਰੀ ਦਿਹਾੜੀ ਐਂ ਲੜੀ ਜਾਂਦੇ ਨੇ ਕਿ ਇੱਥੇ ਬੈਠ ਕੇ ਆਪਦਾ ਚੌਪੜ ਕਰ ਲਓ ਤੁਸੀਂ।
ਹਾਂ, ਦੋ ਚੀਜ਼
ਕੀ ਆਹ ਦੇਖੀ ਕੀ ਚੀਜ਼ ਆਉਂਦਾ।
ਖੂਫੀਆ ਦੋ ਚੀਜ਼ਾਂ। ਫਸਟ ਚੀਜ਼ ਇੱਕ ਆ ਸੀ।
ਅੱਛਾ, ਦਰਾਜ ਹੈ ਛੋਟਾ ਜਿਹਾ ਨਾ।
ਇਹ ਸੁਣ ਲੱਗ ਰਿਹਾ ਇੱਥੇ ਕੁਛ ਹੋਊਗਾ। ਦੇਖੋ,
ਵਾਓ, ਕੀ ਬਾਤ ਆ! ਖੂਫੀਆ ਤਾਂ ਸਾਨੂੰ ਪਤਾ ਹੀ ਨਹੀਂ ਸੀ। ਫਤਿਹ ਆ ਜਾ, ਭੱਜਿਆ ਨਿਕਲਿਆ ਬਾਹਰ।
ਤੁਹਾਨੂੰ ਤਾਂ ਪਤਾ ਹੀ ਨਹੀਂ ਸੀ।
ਚਲੋ ਗਾਇਸ, ਇਹਨਾਂ ਦੀ ਰੀਝ ਤਾਂ ਪੂਰੀ ਕਰ ਦਾਂਗੇ। ਚਲੋ ਗੇੜੇ ਗੂੜੇ ਦਬਾ ਲਿਆਵਾਂਗੇ ਇਹਨਾਂ ਨੂੰ ਇੱਕ। ਉਹ ਤੋਂ ਪਹਿਲਾਂ ਆਪਾਂ ਜਿਹੜਾ ਕੱਲ ਸਮਾਨ ਲਿਆਂਦਾ ਸੀਗਾ, ਬੱਚੇ ਤੁਸੀਂ ਦੇਖਿਆ ਸਮਾਨ ਅਸੀਂ ਜਿਹੜੇ ਕੱਲ ਲਿਆਂਦਾ ਸੀਗਾ?
ਨਾ।
ਲੈ ਰੌਕਸੀ ਵੀ ਆ ਗਈ। ਹਾਂਜੀ, ਕੀ ਕਰਦੇ ਨੇ ਇਹ? ਹੁਣ ਉੱਠੀ ਹੈਗੀ ਸਵੇਰ ਦੀ, ਨਿਕਲੇ ਦੇਖ ਲਓ ਬਾਹਰ। ਚਲੋ ਗਾਇਸ, ਇਹਨਾਂ ਨੂੰ ਸਮਾਨ ਦਿਖਾਉਣਾ ਪਹਿਲਾਂ ਤਾਂ ਜਿਹੜਾ ਕੱਲ ਲਿਆਂਦਾ ਸੀਗਾ ਅਸੀਂ, ਤੇ ਇਹਨਾਂ ਨੇ ਵੀ ਦੇਖਿਆ, ਅਸੀਂ ਵੀ ਦੇਖਿਆ। ਗੱਡੀ 'ਚ ਉਮੀ ਪਿਆ ਹੈਗਾ, ਜਿਵੇਂ ਲਿਆਂਦਾ ਸੀ ਉਮੀ ਛੱਡਤਾ ਅਜੇ ਤੱਕ। ਚਲੋ ਅੱਜ ਨਾ ਇਹ ਵਿੱਚ ਦੇਂਗੀ। ਆਇਆ ਫਤਿਹ, ਕੱਢੋ ਸਮਾਨ ਗੱਡੀ ਚੋਂ।
ਰੁਕੋ ਰੁਕੋ ਰੁਕੋ, मुझे कैसे भूल गए।
ਲੁਕੋ ਲੁਕੋ ਕੀ ਹੁੰਦਾ ਗਾ?
ਉਹ ਦੇਖੋ, ਪਹਿਲਾਂ ਤਾਂ ਆਹ ਕਰ ਲਿਆ।
ਕਰ ਲਾ ਕਰ ਲਾ, ਬਾਕੀ ਸਮਾਨ ਵੀ ਕਰ ਲਾ।
ਦੋ ਕਰ ਦੋ।
ਕੱਲ ਨੂੰ ਲਿਆ ਚੱਕ ਕੇ। ਹਾਂਜੀ, ਤੁਸੀਂ ਬੈਠੇ ਹੋਗੇ ਰੁੱਸੇ।
ਆ ਗਿਆ ਆਪਣਾ ਸਮਾਨ।
ਲਿਆਓ ਲਿਆਓ ਲਿਆਓ, ਕੀ ਸਮਾਨ ਆਗਾ?
ਗੁਰਲੀਨ ਦਿਖਾਊਗੀ ਅੱਜ।
ਅੱਜ ਗੁਰਲੀਨ ਦੀ ਵਾਰੀ ਹੈਗੀ ਦਿਖਾਉਣ ਦੀ,
ਗੁਰਲੀਨ ਦੀ ਵਾਰੀ।
ਤੇ ਤੁਹਾਨੂੰ ਦਿਖਾਉਣਾ ਗਾਇਸ ਕੀ ਕੀ ਸਮਾਨ ਲਿਆਂਦਾ ਸੀਗਾ ਅਸੀਂ।
ਅੱਧਾ ਅੱਧਾ ਦਿਖਾਓ ਦੋਏ।
ਕੱਲ ਤੁਹਾਨੂੰ ਦੱਸਿਆ ਸੀ ਨਾ ਵੀ ਕੱਲ ਵਾਲੇ ਬਲੌਗ 'ਚ ਆਪਾਂ ਪਾਉਂਦੇ ਨਹੀਂ ਹੈਗੇ ਕਿਉਂਕਿ ਉਹ ਵੱਡਾ ਹੋ ਜਾਊਗਾ, ਨਹੀਂ ਤਾਂ ਬਲੌਗ। ਅੱਜ ਵਾਲੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ ਸਾਰਾ ਸਮਾਨ ਜਿਹੜਾ ਲਿਆਂਦਾ ਸੀਗਾ। ਓ ਤੋੜਤਾ ਸੀ ਫਤਿਹ। ਇਹਦਾ ਪੋਚੇ ਹੀ ਦਿਖਾ ਦੇ ਪਹਿਲਾਂ ਤਾਂ।
ਕਿੰਨਾ ਵੱਡਾ!
ਪੋਚਾ ਲਿਆਂਦਾ ਗਾਇਸ ਇੱਕ ਇਹਦੇ ਲਾਉਣ ਵਾਸਤੇ। ਆ ਦੇਖੋ, ਫਤਿਹ ਲਾਇਆ ਕਰੂਗਾ, ਫਤਿਹ ਵਾਸਤੇ ਲਿਆ ਕੇ ਦਿੱਤਾ ਇਹ। ਰੌਕਸੀ ਕਹਿੰਦੀ ਹੂੰ ਇੱਥੇ ਨਾ ਕਰਿਓ, ਕਰਦੇ ਜਾ ਕੇ।
ਮੈਨੂੰ ਪੁੱਛਣ ਸਾਰਾ ਪੈ ਰਿਹਾ। ਚੱਲ, ये रहा रॉक्सी के लिए। ਕਿਹੜੀ ਚੱਕ?
ਆ ਦੇਖੋ, ਪਲਾਂਟਸ ਲਗਾਉਣ ਵਾਲਾ।
ਡੈਡੀ ਜਰਾਬਾਂ।
ਪਲਾਂਟ ਲਾਉਣ ਵਾਲਾ ਨਹੀਂ ਹੈਗਾ ਇਹ, ਚਾਵਲ ਸਾਫ਼ ਕਰਨ ਵਾਲਾ,
ਗੁਰਲੀਨ ਤੇ ਤਾਂ ਕੁਝ ਨਹੀਂ ਪਤਾ।
ਅੱਛਾ,
ਚਾਵਲ ਵਗੈਰਾ ਪਾਣੀ 'ਚ ਧੋਣ ਵਾਲਾ ਗਾ। ਆਹ ਦੇਖੋ, ਐਸਾ ਹੀ ਮੈਂ ਆਪਣੇ ਵਾਸਤੇ ਸੌਕਸ ਲੈਂਦੇ ਨੇਗੇ,
ਇਕਾਸੀ।
ਕਈ ਜੋੜੇ ਨੇਗੇ ਸੌਕਸ ਦੇ ਤਾਂ। ਇਹ ਕੀ ਆ? ਇਹ ਬਾਥਰੂਮ ਚ ਲਾਉਣ ਵਾਸਤੇ ਲਿਆਂਦੀ ਹੈਗੀ। ਹੋਰ ਕੀ ਆ?
ਆ ਦੇਖੋ, ਪਲਾਂਟ ਨਾਲ ਇੱਕ ਜਰਾਬ ਫ੍ਰੀ।
ਜਰਾਬ ਫਰੀ, ਪਲਾਂਟ 'ਚ ਟੰਗੀ ਪਈ ਹੈਗੀ ਜਰਾਬ।
ਆ ਕਰੋੜਾ ਹੋ ਜਰਾਬਾਂ।
ਪਲਾਂਟ।
ਜਰਾਬਾਂ ਹੀ ਜਰਾਬਾਂ ਨਿਕਲਦੀਆਂ, ਦੇਖੋ ਜਰਾਬਾਂ ਦਾ ਢੇਰ ਲਾ ਲੇ।
ਕੱਪ ਮੇਰੀ
ਤੇਰੀ ਨਹੀਂ ਹੈਗੀ, ਮੇਰੀ ਇਹ।
ਨਿਕਲਣ ਮੇਰੇ ਆਂਦੀ ਆ।
ਹੈਂ, ਤੇਰੇ ਆਉਂਦੀ ਆ?
ਚੱਲ ਤੂੰ ਲੈ ਲਈ।
ਚੱਲ ਤੂੰ ਲੈ ਲਈ ਫਿਰ।
ਆ ਦੇਖੋ ਪਲਾਂਟ ਕਲਰ ਦਾ।
ਆਹ ਪਲਾਂਟ ਸਕਾ।
ਸੋਹਣਾ ਕਰੀ ਨੇ।
ਆ ਛੋਟੀ ਛੋਟੀ ਟੋਕਰੀਆਂ ਹੀ ਆ।
ਇਹ ਬਾਸਕਟਾਂ ਨੇਗੀਆਂ, ਸਪੂਨ, ਉਹ ਆਪਣੇ ਪੈਨ ਵਗੈਰਾ ਪਾਉਣ ਵਾਸਤੇ ਕੁਝ ਵੀ ਪਾ ਸਕਦੇ ਇਹਦੇ ਚ।
ਹਮ ਡਸਟ ਸਰਪ੍ਰਾਈਜ਼ ਨਿਕਲਿਆ ਹੈ ਗਾਇਸ, ਦੇਖੋ ਡਸਟਬਿਨ ਚੋਂ।
ਨਾਈਸ।
ਖੜ ਜਾ ਬਈ।
ਤੋੜ ਨਾ ਦਿਓ ਬਈ, ਤੋੜ ਨਾ ਦਿਓ।
ਆਰਾਮ ਨਾਲ ਕੱਢੋ, ਇਹਦਾ ਪਾਉਣੀਆਂ ਨੇ ਫਤਿਹ, ਰੱਖ ਦਿਓ।
ਕਿਹੜਾ ਕੀ ਕੰਮ ਆ?
ਮੇਰੇ ਪਲਾਂਟ ਨੂੰ ਘਾਹ ਜਿਹਾ ਲੱਗਦਾ ਉਹਦਾ।
ਆਰਾਮ ਨਾਲ ਕੱਢੋ। ਇਹ ਤੁਹਾਡੀ ਮੌਮ ਨੂੰ ਪਸੰਦ ਸੀਗਾ, ਇਹਨਾਂ ਨੇ ਖਰੀਦਿਆ ਹੈਗਾ। ਦੋ ਨੇ ਦੋ ਅਲੱਗ ਅਲੱਗ ਕੱਢ ਲਿਓ।
ਡਾਣਾ ਸੰਭਲ ਕੇ।
ਸੰਭਲ ਕੇ ਬੱਚੇ, ਸੰਭਲ ਕੇ।
ਇੱਕ ਮੈਂ ਦਿਖਾਦਾ ਹਵਾਲਾ ਮੇਰਾ।
ਆ ਦੇਖੋ
ਸੋਹਣਾ ਨਾ?
ਦੇਖੋ ਗਾਇਸ, ਆਹ ਤਾਂ ਫਤਿਹ ਵਾਲਾ ਦੇਖੋ ਪਹਿਲਾਂ ਤਾਂ ਮਨੀ ਪਲਾਂਟ ਲਿਆਂਦਾ ਫਤਿਹ ਨੇ।
ਮਨੀ ਪਲਾਂਟ ਨਕਲੀ
ਆਹ ਗਲੀ ਨਾਲ ਫਿਰ ਗਲੀ ਨੂੰ ਦਿਖਾਓ।
ਫਲਾਵਰਸ
ਇਹਨਾਂ ਦੇ ਪੈਸੇ ਨਿਕਲਿਆ ਕਰਨਗੇ।
ਫਲਾਵਰਸ ਨੇ ਸੋਹਣੇ ਨੇ ਇਹ ਵੀ।
ਸੋਹਣਾ ਨਾ?
ਹੂੰ,
ਇੱਕ ਉਹ ਵਾਲਾ ਰੱਖਾਂਗੇ ਕਿੱਥੇ ਹੁਣ ਇਹਨਾਂ ਨੂੰ?
ਸੋਹਣੇ ਆ। ਜਿੱਥੇ ਤੁਹਾਡਾ ਜੀ ਕਰਿਆ ਜੀ। ਹੋਰ ਤਾਂ ਨਹੀਂ ਕੁਛ? ਇਹ ਤਾਂ ਸਾਡੇ ਖਰੀਦਦਾਰੀ ਸੀਗੀ।
ਕੀ ਰਹਿ ਗਿਆ? ਲੁਕੋ।
ਹੋਰ ਕੀ ਸੀਗਾ? ਹੋਰ ਵੀ ਹੈਗੇ ਸੀ ਕੁਛ? ਕੀ ਕੱਢਦਾ?
ਕਿਹਦੇ ਕਿਹੜੇ ਫਰੀ?
ਕੀੜਾ ਫਰੀ ਮਿਲਿਆ ਨਾਲ। ਇਹ ਇਹ ਫਤਿਹ ਵਾਸਤੇ ਲਿਆਂਦਾ ਸੀਗਾ ਅਸੀਂ।
ਇੱਕ ਹੋਰ ਆ।
ਠੀਕ ਹੈ।
ਰੱਖਣ ਵਾਲਾ।
ਚੱਲ ਸਾਂਭਿਆ ਹੁਣ ਸਮਾਨ ਸੀ ਗਾਇਸ, ਸਮਾਨ ਜਿਹੜਾ ਤੁਹਾਨੂੰ ਦਿਖਾਇਆ ਗਿਆ ਆਪਾਂ ਨੇ ਆਪਣੀ ਖਰੀਦਦਾਰੀ ਕੀਤੀ ਹੋਈ ਕੱਲ ਦੀ।
ਡਾਡੂ ਆ ਕੇ ਕਿੱਡਾ ਮੇਰੇ ਵਿਚਾਰੇ ਕੀੜਿਆਂ ਨੂੰ ਮਾਰਦਾ।
ਕੋਈ ਨਹੀਂ ਬਤ, ਕੋਈ ਨਹੀਂ, ਕੋਈ ਨਹੀਂ। ਉਹਦਾ ਪੈਸਾ ਲੈ ਗਿਆ, ਹੁਣ ਮਰ ਗਿਆ ਵਿਚਾਰਾ ਉਹਦਾ। ਮਰ ਗਿਆ ਫਤਿਹ ਦਾ ਕੀੜਾ। ਫਤਿਹ ਦਾ ਦੋਸਤ ਸੀਗਾ ਉਹ। ਫਤਿਹ ਨਾਲ ਹੁਣੇ ਹੁਣੇ ਆੜੀ ਪਈ ਸੀ ਉਹਦੀ ਤਾਜੀ ਤਾਜੀ। ਵਿਚਾਰੇ ਦੀ ਆੜੀ ਬਾਹਲਾ ਟਾਈਮ ਨਹੀਂ ਲੰਘੀ, ਨਾਲ ਦੀ ਨਾਲ ਖਤਮ ਹੋ ਗਈ। ਚਲੋ ਠੀਕ ਹੈ ਗਾਇਸ, ਹੁਣ ਸਮਾਨ ਸਮੂਨ ਸਾਂਭ ਦਈਏ, ਫਿਰ ਉਹ ਤੋਂ ਬਾਅਦ ਚ ਮਿਲ ਲਾਂਗੇ।
Two hours later.
ਦੇਖੋ ਗਾਇਸ, ਸ਼ਾਮ ਹੋ ਗਈ ਹੈਗੀ ਤੇ ਬੱਚੇ ਹੁਣ ਖਾ ਰਹੇ ਨੇ ਰੋਟੀਆਂ ਰੋਟੀਆਂ ਆਪਣੀਆਂ। ਗੁਰਲੀਨ ਤੇ ਫਤਿਹ। ਫਤਿਹ ਤਾਂ ਮੈਨੂੰ ਲੱਗਦਾ ਖਾ ਹਟਿਆ ਹੈ ਨਾ ਫਤਿਹ?
ਨਾ ਹਾਏ,
ਆ ਫਤਿਹ ਦੀ ਉਹ ਆ।
ਅੱਛਾ, ਤੂੰ ਖਾ ਹਟੀ
ਹਾਂ,
ਮੈਂ ਐਡੀ ਆ। ਹਾਂ,
ਤੇ ਰੋਟੀ ਫਿਰ
ਆ ਸੀ
ਹਮ, ਤੇਰੀ ਆ ਇਹ, ਦੋ ਰੋਟੀਆਂ ਖਾ ਲਈਆਂ ਮੈਨੇ।
ਤੇਰੀ ਆ।
ਪਤਾ ਤੇਰੀ ਹਾਸੀ ਨਿਕਲ ਰਿਹਾ, ਫਸ ਗਿਆ।
ਓਏ,
ਤੂੰ ਪੱਦਾ ਖੇਡਾ ਕਰ ਰਿਹਾ ਹੈਗਾ।
ਮੈਂ ਖਾ ਰਿਹਾ।
ਤੂੰ ਬਹਿ ਜਾ।
ਆ ਇੰਨਾ ਸਮਾਨ ਤੁਸੀਂ ਖਾਧਾ ਹੀ ਆ? ਦੋ ਬਨਾਨਾ, ਇੱਕ ਉਹ
ਜੈਸ ਜੈਸ ਜੀ, ਇਹ ਮੈਂ ਖਾਦਾ ਗਾ।
ਮੈਂ
ਕੱਲੀ ਨੇ।
ਕੱਲੀ ਨਹੀਂ, ਇਹ ਮੈਂ ਕੱਲੀ ਨਹੀਂ ਹੈ।
ਤੁਸੀਂ ਤਾਂ ਐਡਾ ਤੁਸੀਂ ਮਾਮਾ
ਆ ਆ ਵੱਡਾ ਸਾਹਿਬ ਜੀ ਨੇ ਸਾਡੇ ਜਿਹਨੇ ਖਾਦਾ।
ਆਹੋ
ਮਾ ਦਾਦਾ ਮਾਮਾ ਤਾਂ ਐਡਾ ਤੁਸੀਂ
ਹਾਂ ਡਾਇਟ ਬੱਚੇ। ਹੋਰ ਮੰਮਾ ਡਾਈਟ ਤੇ ਕਦੋਂ ਤੋਂ ਹੋ ਗਈ ਪੁੱਤ?
ਆ ਟੋਈ ਨਾ ਮੰਮਾ ਨੇ ਰੈੱਡ ਕਰਤੀ।
ਚਲੋ ਮੰਮਾ ਨਹੀਂ ਡਾਈਟ ਤੇ ਹੋ ਸਕਦੀ ਜੀ ਕਦੇ ਵੀ ਹਨਾ। ਅਸੀਂ ਡਾਈਟ ਕਰ ਕਰਕੇ ਦੇਖ ਲਾ ਆਪਣਾ ਫਿਟਨੈਸ ਕਰ ਦੇਂਗੇ ਮਸਾਂ, ਪਰ ਇਹ ਨਹੀਂ ਕਰਦੀ ਹੈਗੀ ਇਕੱਲੀ ਉਹ।
ਆਪਾਂ ਨੂੰ ਲੋੜ ਹੀ ਨਹੀਂ ਪੈਂਦੀ।
ਇਹਨੂੰ ਲੋੜ ਹੀ ਨਹੀਂ ਪੈਂਦੀ ਖਾਣ ਪੀਣ ਨੂੰ, ਇਹਦਾ ਹੀ ਹੁੰਦਾ ਸਾਰਾ ਕੁਝ। ਜਿਹੜਾ ਅਸੀਂ ਲਿਆਉਂਦੇ ਹੈਗੇ, ਅਸੀਂ ਘੱਟ ਖਾਂਦੇ ਹੈਗੇ, ਇਹ ਵੱਧ ਖਾਂਦੀ ਹੈਗੀ।
ਹਾਏ ਹਾਏ, ਇਹ ਤਾਂ ਜਮੀ ਨਹੀਂ ਖਾਂਦੇ ਹੈਗੇ। ਨਾ ਫਤਿਹ ਹੋਰੀ ਖਾਣ, ਨਾ ਇਹ ਖਾਣਾ, ਇਹਦਾ ਤਾਂ ਮੂੰਹ ਹੀ ਨਹੀਂ ਲੱਗਿਆ ਹੋਇਆ।
ਅਸੀਂ ਨਹੀਂ ਖਾਂਦੇ। ਫਤਿਹ, ਤੂੰ ਖਾਣਾ ਹੁੰਨਾ ਗਾ? ਤੂੰ ਖਾਣਾ ਹੁੰਨਾ?
ਇੰਨਾ ਖਾਂਦਾ ਹੁੰਦਾ ਜਮੇ ਇੰਨਾ ਕਾ।
ਚਲ ਇਹ ਵੀ ਖਾਂਦੇ ਪੀਂਦੇ ਕਰਦੇ ਆ।
ਅੱਜ ਜਿਹੜੇ ਇੱਥੇ ਉਹ ਪਏ ਸੀ ਨਾ ਬਾਕਸ, ਉਹ ਪਿੱਛੇ ਪਿਆ ਹੈਗਾ, ਉਹ ਦੇਖੋ ਦੇਖੋ ਗਾਇਸ, ਆ ਜਿਹੜਾ ਡੱਬਾ ਸੀ, ਆ ਜਿਹੜਾ ਬਾਕਸ ਸੀਗਾ ਨਾ, ਇਹ ਭਰਿਆ ਹੋਇਆ। ਖੜ ਜਾ ਹੁਣ, ਇਹ ਦਿਖਾ ਤਾਂ ਦਿੰਦੇ।
ਹਾਂ ਹਾਂ ਦੇ
ਆ ਜਿਹੜੀ ਊਨ ਹੈਗੀ ਇਹਦੇ ਵਿੱਚ ਇਸ ਫਤਿਹ ਨਹੀਂ ਪਾਈ ਆ, ਪੂਰਾ ਉੱਪਰ ਤੱਕ ਭਰਿਆ ਹੋਇਆ ਸੀ ਟੀਸੀ ਤੱਕ।
ਆ ਦੇਖੋ ਗਾਇਸ, ਇਹ ਪੂਰਾ ਭਰਿਆ ਹੋਇਆ। ਆ ਦੇਖੋ, ਤੁਸੀਂ ਦੇਖ ਸਕਦੇ ਹੋ, ਨੀਚੇ ਹੋ ਕੇ ਦੇਖ ਲਓ।
ਦੇਖ ਲਓ ਹੁਣ ਚਿਹਟਾ ਕਰਦਾ ਗਾ।
ਆ ਦੇਖੋ,
ਇੱਕ ਇਹਦੇ ਵਿੱਚ ਪਹਿਲਾਂ ਸੀਗੀਆਂ ਉਹ ਆਪਣਾ ਕੀ ਲਿਆਂਦੇ ਸੀ ਖਾਣ ਨੂੰ ਜਾਂ ਬੱਚਾ ਨਾਲ ਮੱਠੀਆਂ, ਸਾਰੀਆਂ ਖਾ ਗਿਆ ਆ ਬੈਠਾ ਗਾ ਆਪਣਾ।
ਮੱਠੀਆਂ ਖਾ ਵੀ ਗਏ, ਖਾ ਵੀ ਗਏ।
ਮੈਂ ਕਦੋਂ ਖਾਧੀਆਂ ਨੇ ਸੁਣਨੇ।
ਹੋਰ ਕਿਹਨੇ ਖਾਧੀਆਂ ਨੇ? ਝੂਠਾ।
ਹਾਂ, ਝੂਠ ਨੇ।
ਮੈਂ ਸਿਰਫ ਦੋ ਖਾਧੀਆਂ ਸੀ ਉਹਦੇ ਵਿੱਚੋਂ, ਸਿਰਫ ਦੋ ਗਾਇਸ, ਸਾਰੀਆਂ ਮੱਠੀਆਂ ਦੇ ਢਿੱਡ 'ਚ ਗਈਆਂ ਨੇਗੀਆਂ।
ਦੋ,
ਇਹ ਨਹੀਂ ਕੁਛ ਛੱਡ ਸਕਦੇ ਜਵਾਕ।
ਓਏ ਦੋ
ਹੋਰ ਕਿੰਨੀਆਂ?
ਪੰਜ ਖਾਧੀਆਂ ਸੀ।
ਕੁਛ ਹੋਰ ਖਾਧੇ ਸੀ। ਬਹਿ ਜਾ ਕਰ ਟਿੱਕੇ ਤਲੀਆਂ ਹੋਈ ਤਾਂ ਮੈਂ ਵੈਸੇ ਹੀ ਨਹੀਂ ਖਾਂਦਾ, ਬੰਦਾ ਕਰਨਾ।
ਤੇਰੇ ਤਾਂ ਬੰਦੇ ਰਹਿਣਾ ਸਾਰਾ ਕੁਛ।
ਆ ਇੰਨਾ ਕਿਹੜਾ ਸੀ?
ਤੈਂ ਤਾਂ ਅੱਜ ਬਰਗਰ ਖਾਦਾ ਸੀ।
ਹੋਰ ਕੀ ਕਰੇ ਫਿਰ ਹੁਣ?
ਹਾਂ,
ਬਰਗਰ ਤਲਿਆ ਥੋੜੀ ਹੋਇਆ ਸੀਗਾ, ਉਹ ਤਵੇ ਤੇ ਕਰਵਾ ਕੇ ਲਿਆਂਦਾ ਸੀ ਸਪੈਸ਼ਲ।
ਹੋਰ ਕੀ ਸੀ?
ਆ ਐਵੇਂ ਨਾ ਕਹਦਿਆ ਕਰੋ ਮੈਨੂੰ,
ਬਰਗਰ ਤਾਂ ਬਰਗਰ ਹੀ ਆ।
ਬਰਗਰ ਤਾਂ ਬਰਗਰ ਹੀ ਆ।
ਡੈਡ, ਡੈਡ,
ਬਰਗਰ ਤਾਂ ਬਰਗਰ ਹੈ, ਹੋਰ ਕੀ ਹੁੰਦਾ ਫਿਰ? ਬਰਗਰ ਬਰਗਰ ਹੀ ਹੁੰਦਾ ਹੈਗਾ, ਹੋਰ ਬਰਗਰ ਉਹ ਥੋੜੀ ਬਣ ਰਿਹਾ ਆਪਣਾ।
ਡੈਡ,
ਐਂ ਤਾਂ ਕਿੰਗ ਬਰਗਰ ਵੀ ਹੁੰਦਾ।
ਅੱਛਾ, ਬਰਗਰ ਬਰਗਰ ਹੁੰਦਾ ਜੀ।
ਪਰੌਂਠਾ ਨਹੀਂ।
ਚਲੋ
ਆ ਇੰਨਾ ਦੱਸਾਂ ਕਿਹਨੇ ਖਾਧਾ? ਸੋਨੇ ਖਾਧਾ ਸੀ।
ਓਕੇ।
ਚਲੋ ਗਾਇਸ, ਇਹ ਤਾਂ ਚੱਲਦੀ ਰਹੂਗੀ ਸਾਡੀ ਲੜਾਈ ਪੜਾਈ ਤਾਂ। ਨਹੀਂ ਚਾਕੂ ਕੱਢ ਦੂੰਗੀ ਮੈਂ ਆਪਣੀ।
ਅੱਛਾ, ਪੜ੍ਹਾਈ ਕਦੋਂ ਚੱਲੀ ਹੈਗੀ ਆਪਣੀ? ਲੜਾਈ ਹੋਈ ਚੱਲੀ ਹੈਗੀ, ਪੜ੍ਹਾਈ ਤਾਂ ਆਪਾਂ ਇਸ ਟਾਈਮ ਕਰਦੇ ਨਹੀਂ ਹੈਗੇ। ਚਾਕੂ ਲਈ ਬੈਠੇ ਦੇਖੋ ਮੇਰੇ ਪਿੱਛੇ ਖੋਬਣ ਵਾਸਤੇ। ਚਲੋ ਖਾਓ ਰੋਟੀਆਂ ਰੋਟੀਆਂ ਆਪਣੀਆਂ, ਮੈਂ ਆਪਣਾ ਬਣਾ ਕੇ ਲਿਆਉਣਾਗਾ ਕੁਛ ਸ਼ੇਕ ਵੇਕ। ਮੈਨੂੰ ਐਸਾ ਆਪਣਾ ਆਪ ਹੀ ਬਣਾ ਕੇ ਲਿਆਉਣਾ ਪਊਗਾ, ਇਹ ਨਹੀਂ ਮੇਰੇ ਵਾਸਤੇ ਬਣਾ ਕੇ ਲਿਆਉਂਦਾ ਕਿ ਸਵੇਰੇ ਬਣਾਤਾ ਸੀਗਾ, ਉਦੋਂ ਬਾਅਦ ਨਹੀਂ ਉੱਠੇ। ਹਨੇਰਾ ਹੋ ਗਿਆ ਬਾਹਰ, ਤੇ ਹੁਣ ਬਣਾ ਕੇ ਲਿਆਉਣਾਗਾ ਖੋਦੇ। ਵਾਹ, ਦੇਖੋ ਹਨੇਰਾ ਬਾਹਰ। ਯੈਸ, ਰਸੋਈ ਚ ਆ ਗਿਆਗਾ ਤੇ ਸ਼ੇਕਰ ਮੇਰਾ ਕਿੱਥੇ ਆ? ਸ਼ੇਕਰ ਉਧਰ ਹੀ ਰਹਿ ਗਿਆ ਮੇਰਾ, ਹੁਣ ਸ਼ੇਕਰ ਚੱਕ ਕੇ ਲਿਆਉਣਾ ਪਊਗਾ। ਚਲੋ ਮੈਂ ਬਣਾਉਣਾ ਪ੍ਰੋਟੀਨ, ਪ੍ਰੋਟੀਨ ਬਣਾ ਕੇ ਲੈ ਕੇ ਚੱਲਦਾ। ਲਓ ਜੀ ਗਾਇਸ, ਪ੍ਰੋਟੀਨ ਬਣਾ ਲੈਂਦਾ ਗਾ ਆਪਣਾ ਆਪਾਂ ਤਾਂ।
ਰਸੀ
ਤੇ ਆਹ ਖੜੇ ਨੇ ਦੋ ਜਣੇ ਖੇਡਣ ਲੱਗੇ ਪਏ ਨੇ, ਗੁਰਲੀਨ ਤੇ ਰੌਕਸੀ।
ਅਸੀਂ ਸੈਰ ਕਰਨ ਜਾ ਰਹੇ ਸੀ ਦੋਨੋਂ ਜਣੇ।
ਅੱਛਾ, ਜਾਇਓ ਜੀ ਜਾਇਓ।
ਆ ਰੌਕਸੀ।
ਲੈ ਬਣਾ ਲੈਂਦਾ ਭਾਈ, ਤੇਰਾ ਇੱਕ ਕੰਮ ਨਿਬੇੜਤਾ, ਕੰਮ ਤੇਰਾ ਕਰਤਾ ਸੌਖਾ ਇੱਕ।
ਚਲ ਵਧੀਆ ਰਹੇ। ਹੋਰ ਵੀ ਕਰੋਗੇ ਕੋਈ ਕੰਮ?
ਠੀਕ ਹੈ ਜੀ ਨਾ? ਨਾ, ਇੰਨੇ ਨਹੀਂ ਹੁੰਦੇ ਹੁੰਦੇ ਕੰਮ, ਉਹ ਬਸ ਇੱਕ ਦੋ ਹੀ ਅੱਛੇ ਹੁੰਦੇ ਨੇਗੇ। ਚਲੋ ਗਾਇਸ, ਮੈਂ ਤਾਂ ਹੁਣ ਪੀਣਾਗਾ ਆਪਣਾ ਪ੍ਰੋਟੀਨ ਵਗੈਰਾ, ਤੇ ਇਹਨਾਂ ਨੇ ਰੋਟੀ ਖਾਧੀ ਆ।
ਇਹਨਾਂ ਦੇ ਬਦਾਮ ਭਿਓਏ, ਕਹਿੰਦੇ ਬਦਾਮ ਬਦਾਮ ਭਿਉਣੇ ਸੀ।
ਬਿਆਮ ਬਦਾਮ ਬਿਆਮ ਬਦਾਮ ਇਹਨਾਂ ਦੇ ਪਏ ਹੋਏ ਨੇ।
ਬਦਾਮ।
ਪਤਾ ਤਾਂ ਵੀ ਮੈਨੂੰ ਤੂਤਲਾ ਬੋਲਣ ਲਾਤਾ ਯਾਰ, ਤੂਤਲਾ
ਹਾਂ, ਬਦਾਮ, ਬਦਾਮ। ਮੈਨੂੰ ਵੀ ਟੁੱਟੇ ਬੋਲਦਾ
ਹੋਰ ਕੁਝ ਬੋਲਿਆ ਜਾਂਦਾ ਤਾਤੋਂ। ਚਲੋ ਠੀਕ ਹੈ ਗਾਇਸ, ਮੈਂ ਇਹਨਾਂ ਦੇ ਬਦਾਮ ਭਿਓ ਕੇ ਆਉਣਾ ਹੁਣ, ਤੇ ਨਾਲੇ ਅੱਜ ਦਾ ਜਿਹੜਾ ਬਲੌਗ ਆ ਹੁਣ ਇਹਨੂੰ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ।
ਬਦਾਮ। ਲੁਕੋ। ਡੈਡ, ਤੁਸੀਂ ਕਿਹਾ ਸੀ ਇੱਕ ਦੋ ਕੰਮ ਹੁੰਦੇ, ਇੱਕ ਕੰਮ ਕੀਤਾ ਜਿਹੜਾ।
ਬਥੇਰੇ ਕਰਤੇ ਦਿਨ ਦੇ ਵਿੱਚ, ਬਹੁਤ ਹੋ ਗਏ ਕੰਮ ਮੇਰੇ, ਮੇਰਾ ਕੋਟਾ ਪੂਰਾ ਹੋ ਗਿਆ ਕੰਮਾਂ ਦਾ। ਠੀਕ ਹੈ ਜੀ, ਅੱਜ ਦੇ ਵਲੌਗ 'ਚ ਇੰਨਾ ਹੀ ਬਸ। ਹੁਣ ਜੇ ਤੁਹਾਨੂੰ ਵਧੀਆ ਲੱਗਿਆ ਸਾਡਾ ਗਾਇਸ ਵਲੌਗ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye.
Bye bye, good night.
Bye.